ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਤੋਕੜ ਗੱਭਣ ਮੈਂਹ ਦਿਖਾਉਣੀ ਹੈ, ਸੇਲ ਆ, ਰੇਟ ਵੀਡੀਓ ਦੇ ਵਿੱਚ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਸਹਿਣਾ ਜੀ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਹਾਂ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਤਾਂ ਇਹੀ ਹੈ ਜੀ, ਆਹ ਮੁੰਡੇ ਵਾਲੇ ਲਾਵਾਂਗੇ।
ਤੁਹਾਨੂੰ ਦੇਖ
ਬੋਲੀ ਕਿੰਨਾ?
ਸੱਤਰ ਜ਼ੀਰੋ ਸਤਾਨਵੇਂ ਅੱਸੀ ਸੱਤ ਸੌ ਬਿਆਲੀ।
ਸੱਤਰ ਜ਼ੀਰੋ ਸਤਾਨਵੇਂ ਅੱਸੀ ਸੱਤ ਸੌ ਬਿਆਲੀ।
ਅੱਸੀ ਸੱਤ ਸੌ ਬਿਆਲੀ।
ਤੇ ਜਿਹੜੀ ਆਪਾਂ ਇਹ ਨੀਲੀ ਰਾਵੀ ਝੋਟੀ ਦੇਖ ਰਹੇ ਹਾਂ ਜੀ, ਇਹ ਕਿਹੜਾ ਸੂਆ ਸੂਈ ਹੋਈ ਆ ਹੁਣ ਜੀ?
ਹਾਂ ਜੀ। ਇਹਨੇ ਹੁਣ ਦੂਜਾ ਸੂਣਾ ਜੀ।
ਅੱਛਾ, ਦੂਜੇ ਸੂਏ ਅੱਗੇ ਸੂਣਾ, ਪਹਿਲਾ ਸੂਆ ਸੂ ਕੇ ਦੁੱਧ ਹੁਣ ਹਟ ਗਈ।
ਹਾਂ। ਹਾਂਜੀ, ਦੁੱਧੋਂ ਡਰਾਈ ਕਰਤੀ ਹੁਣ ਇਹਨੇ ਬਸ।
ਤੇ ਕੈ ਮਹੀਨਿਆਂ ਦੀ ਗੱਭਣ ਇਹ?
ਇਹ ਹੁਣ ਸੱਤ ਮਹੀਨਿਆਂ ਦੀ ਪੂਰੀ ਹੋ ਗਈ ਜੀ।
ਸੱਤ ਮਹੀਨਿਆਂ ਦੀ ਪੂਰੀ ਗੱਭਣ।
ਹਾਂ।
ਤੇ ਦੁੱਧ ਤਾਜੀ ਨੇ ਕਿੰਨਾ ਦਿੱਤਾ ਇਹਨੇ?
ਦੁੱਧ ਸੀਗਾ ਜੀ ਦਸ ਬਾਰਾਂ ਕਿਲੋ ਦਿੱਤਾ।
ਕਹਿੰਦਾ ਬਸ ਦਸ ਕਿਲੋ ਦੁੱਧ ਸੀਗਾ ਤਾਜੀ ਥੱਲੇ।
ਹਾਂ।
ਹੁਣ ਟੀਕਾ ਵਗੈਰਾ ਵਧੀਆ ਚੰਗਾ ਲੱਗਿਆ ਵਾ?
ਹਾਂ ਹਾਂ ਹਾਂ, ਨੀਲੀ ਰਾਵੀ ਦਾ ਕਹਿ ਕੇ ਭਰਾਇਆ ਵਾ ਜੀ, ਵਧੀਆ ਸਰਕਾਰੀ।
ਠੀਕ ਹੈ। ਤੇ ਥਣ ਥੁਣ ਚਾਰੇ ਓਕੇ ਜਮਾਂ?
ਹਾਂ ਹਾਂ, ਓਕੇ ਆ ਜੀ, ਓਕੇ ਜਮਾ।
ਕਿੰਨਾ ਕੁ ਟਾਈਮ ਹੋ ਗਿਆ ਦੁੱਧ ਸਾਡੀ ਨੇ ਨੂੰ?
ਦੁੱਧ ਤਾਂ ਨੂੰ ਬਸ ਹਫ਼ਤਾ ਕੀ ਹੋਇਆ ਜੀ ਡਰਾਈ ਨੂੰ।
ਕਹਿੰਦਾ ਬਸ ਥਣ ਜੇ ਪਾਸ ਕਰਾ ਦੂਗੀ।
ਹਾਂ ਹਾਂ ਹਾਂ, ਥਣ ਪਾਸ ਕਰਾ।
ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ?
ਮੁੱਲ ਇਹ ਅੱਸੀ ਕਰਦੇ ਹਾਂ।
ਗੁੰਜਾਇਸ਼ ਹੋ ਜੂਗੀ ਮਾਣ ਤਾਣ?
ਹਾਂ ਹਾਂ, ਮਾਣ ਤਾਣ ਕਰਦੇ ਹਾਂ।
ਤੋਰ ਦੇ ਬਾਹਰ ਨੂੰ। ਸੁਬਰੋ ਸਿੰਘ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਥੋੜਾ ਮੀਡੀਅਮ ਸਾਈਜ਼ ਦੇ ਵਿੱਚ ਝੋਟੀ ਆ ਗਈ। ਦੂਜਾ ਸੂਆ ਅੱਗੇ ਸੂਣੀ ਆ, ਦੁੱਧੋਂ ਬਿਲਕੁਲ ਡਰਾਈ ਆ। ਇੱਕ ਹਫ਼ਤਾ ਹੋ ਗਿਆ ਦੁੱਧ ਛੱਡੀ ਨੂੰ। ਸੱਤ ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ। ਤੇ ਟੀਕਾ ਆਪਣਾ ਆਪ ਦਾ ਖੁਦ ਦਾ ਭਰਾਇਆ ਬਾਈ?
ਹਾਂਜੀ ਹਾਂਜੀ, ਠੀਕ ਆ, ਖੁਦ ਭਰਾਇਆ ਜੀ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ। ਸੋ ਸੱਤ ਮਹੀਨਿਆਂ ਦੀ ਗੱਭਣ ਬਹੁਤ ਵੀ ਡਿਮਾਂਡ ਕਰਦਾ ਕਿ ਨੀਲੀ ਰਾਵੀ ਲੈਣੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਨੀਲੀ ਰਾਵੀ ਆ, ਚੱਕੋ ਜੀ ਨੀਲੀ ਰਾਵੀ। ਸੱਤ ਮਹੀਨਿਆਂ ਦੀ ਗੱਭਣ ਆ, ਦੁੱਧੋਂ ਹਟੀ ਵਾ, ਮੁੱਲ ਅੱਸੀ ਹਜ਼ਾਰ ਰੁਪਈਆ ਤੇ ਦਸ ਕਿਲੋ ਦੁੱਧ ਤਾਜੀ ਨੇ ਦਿੱਤਾ ਹੈਗਾ। ਸਿੰਗ ਮੂੰਹ ਮੱਥਾ ਸੋਹਣਾ, ਨੀਲੀ ਦੀਆਂ ਨਿਸ਼ਾਨੀਆਂ ਕਵਰ ਸਾਰੀਆਂ ਕਰਦੀ ਆ ਤੇ ਮੁੱਠੀ ਵਾਲਾ ਥਣ ਸੋਹਣਾ ਸਾਫ ਸੁਥਰਾ। ਅੱਸੀ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਦੂਜਾ ਸੂਆ ਅੱਗੇ ਸੂਰੀ ਆ, ਪਿੰਡ ਸਹਿਣਾ ਤੋਂ ਸਹਿਣੇ ਤੋਂ ਜਟਾਣੇ ਕੋਠੇ ਨੂੰ ਸੜਕ ਨਿਕਲਦੀ ਆ। ਖੇਤ ਚ ਬੰਜਾ ਆਪਣਾ ਖੇਤਾਂ 'ਚ ਪਹਿਲੇ ਦੂਜੇ ਘਰ ਦੀ ਆ ਗਏ ਜਮਾਂ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਕੋਈ ਐ ਨਹੀਂ ਕਿ ਜੀ ਕਿਵੇਂ ਮਰਜ਼ੀ ਹੱਥ ਲਾਈ ਚੱਲ ਇਹਨੂੰ ਐ।
ਠੀਕ ਹੈ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।